ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸਹਿਣਾ ਜੀ ਹੋਏ ਵੇ ਥੋੜੇ ਲੇਟ ਹੀ ਆ। ਇੱਕ ਤੁਹਾਨੂੰ ਟੌਪ ਦਾ ਨਗੀਨਾ ਅੱਜ ਬੈਠ ਦਿਖਾ ਦਿਆਂ, ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ, ਸੂਈ ਸਬਾਈ ਹੈ, ਕਦੋਂ ਸੂਈ ਹੈ ਜਾਂ ਮਗਰ ਕੀ ਹੈ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਚੁਰਾਸੀ ਦੋ ਅਠੱਤਰ ਬਿਆਲੀ ਦੋ ਇਕਵੰਜਾ ਜੀ।
ਚੁਰਾਸੀ ਦੋ ਬਿਆਲੀ ਇਕਵੰਜਾ।
ਅਠੱਤਰ ਜੀ। ਦੋ ਇਕਵੰਜਾ ਜੀ।
ਪਿੰਡ ਆਪਣਾ ਵੀਰ?
ਸਹਿਣਾ ਜੀ।
ਪਿੰਡ ਸਹਿਣਾ, ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਆਪਣੇ ਭਦੌੜ ਤੇ ਇਧਰਲੇ ਪਾਸੇ ਆ ਗਈਆਂ ਪੱਖੋ ਕੈਂਚੀਆਂ।
ਬਰਨ ਤਪਾ ਜੀ। ਹਾਂਜੀ।
ਓਕੇ ਜੀ। ਤੇ ਜਿਹੜੀ ਵੀਰੇ ਬੈਠ ਦੇਖੀ ਨੇ ਆਪਣੇ ਘਰ ਦੀ ਹੈ ਕਿ ਆਪਣਾ ਵਪਾਰ ਦਾ ਕੰਮ ਆ?
ਨਹੀਂ ਵੀਰੇ, ਵਪਾਰ ਦਾ ਕੰਮ ਆਪਣੀ ਲਿਆਂਦੀ ਨਗੀਨਾ ਜੀ।
ਤੇ ਲਾਈਨੇ ਇੱਕ ਅੱਧਾ ਚੰਗਾ ਨਗੀਨਾ ਹੀ ਹੈ ਹਨਾ। ਤੇ ਵੀਰੇ ਜਿਹੜੀ ਅੱਜ ਆਪਾਂ ਬੈਠ ਦੇਖੀ ਨੇ ਸਕਰੀਨ ਦੇ ਉੱਤੇ, ਕਿਹੜਾ ਸੂਆ?
ਹਾਂਜੀ। ਇਹ ਦੂਜਾ ਸੂਆ ਜੀ।
ਦੂਜਾ ਸੂਆ। ਤੇ ਕਦੋਂ ਸੂਈ ਹੈ ਜੀ?
ਇਹ ਅੱਜ ਸਵੇਰੇ ਸੂਈ ਆ ਜੀ।
ਸਵੇਰੇ ਸੂਈ ਹੈ। ਜੇਰ ਕੰਪਲੀਟ ਆ ਵੀਰੇ?
ਕੰਪਲੀਟ ਆ, ਵੀਡੀਓ ਹੈਗੀ ਆਪਣੀ ਕੋਲ।
ਓਕੇ, ਜੇਰ ਦੀ ਵੀਡੀਓ ਹੈਗੀ ਆ। ਇੱਧਰ ਨੂੰ ਕਰ ਲਓ ਮਾੜੀ ਜੀ ਇਹਨੂੰ। ਚੰਗੀ ਹੈ ਜੀ। ਬਾਕੀ ਥਣ ਹਵਾਨੇ ਦੀ ਸਾਫ ਸੁਥਰੀ ਆ ਦੇਖੋ ਜੀ। ਤੇ ਆਹ ਦੇਖੋ, ਬਾਕੀ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕੀ ਦੇਤਾ ਵੀਰੇ ਨੇ?
ਇਹਨੇ ਬੱਚਾ ਦਿੱਤਾ ਜੀ।
ਖੋਲੋ ਜਿਹਨੂੰ ਬਾਹਰ ਨੂੰ ਤੋਰਾ ਕਰਾ ਕੇ ਚੈੱਕ। ਤੇ ਚੰਗੇ ਦੁੱਧ ਵਾਲੀ ਆ ਬਾਈ, ਦੱਸੇ ਚਾਹੇ ਨਾ ਦੱਸੇ, ਮੈਨੂੰ ਪਤਾ ਲੱਗਦਾ ਦੇਖਣ ਨਾਲ ਵੀ ਚੰਗੀ ਵੈੜ ਤੇ ਚੰਗੀ। ਕਿਹੜਾ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਹੈ, ਚੰਗੀ ਫਾਰਮ ਵਾਲੀਆਂ ਵੈੜਾਂ ਚੋਂ ਆ ਗਿਆ। ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਰੀਝ ਨਾਲ ਦੂਜਾ ਸੂਆ। ਤੇ ਭਾਈ ਦੁੱਧ ਕਿੰਨਾ ਕੱਢ ਦੂ ਫਿਰ ਐਤਕੀ?
ਦੁੱਧ ਜੀ ਮਾਲਕਾਂ ਦੇ ਦੱਸਣ ਅਨੁਸਾਰ ਪਹਿਲਾ ਸੂਆ ਇਹਦਾ ਛੱਬੀ ਤੋਂ ਸਤਾਈ ਕਿਲੋ ਦੁੱਧ ਚੋਇਆ ਜੀ।
ਯਾਰ ਵਾਕਈ ਦਿੱਤਾ ਹੋ ਜੇ ਇਹਨਾਂ ਨੇ ਦਿੱਤਾ, ਦੇਣਾ ਕਿਹਨੇ ਆ।
ਹਾਂਜੀ।
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਪਿਓਰ ਫਾਰਮ ਵਾਲੀਆਂ ਵੈੜਾਂ ਚੋਂ ਆ ਗਈ। ਮਗਰ ਬੱਚਾ ਬਾਈ ਇਹਦੇ?
ਬੱਚਾ ਜੀ।
ਓਕੇ ਜੀ, ਨਾੜੂਆ ਕੱਚਾ ਨਾਲ ਆ। ਬਾਕੀ ਜੇਰ ਦੀ ਬਾਈਆਂ ਕੋਲੇ ਕੰਪਲੀਟ ਇਹਦੀ ਵੀਡੀਓ ਪਈ ਆ। ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂ, ਥਣ ਹਵਾਨਾ ਦਾ ਨੇੜ ਤੋਂ ਕਰਾਵਾਂ ਚੈੱਕ। ਹਿੱਲਣਾ ਹੁੱਲਣਾ ਇਹਨੇ ਕਰਮਾ ਇਹਨੇ ਕੀ ਆ। ਦੇਖੋ ਜੀ, ਮੂਹਰ ਨੂੰ ਵੀ ਫੋਟੋ ਨੂੰ ਹਵਾਨਾ ਪਿਆ ਤੇ ਬੈਕ ਸਾਈਡ ਤੋਂ ਤੁਹਾਨੂੰ ਦਿਖਾਈ ਗਏ ਸੂ ਤੋਂ ਸਟਾਰਟ ਹੁੰਦਾ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ ਲੇਵੇ ਦੀ। ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਇਧਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਈਏ ਥਣ। ਆਹ ਦੇਖੋ ਜੀ, ਬਾਕੀ ਕੁਆਲਿਟੀ ਪੂਰੀ ਚੰਗੀ ਤੇ ਚੰਗੀ ਮੰਨ ਕੇ ਤੁਸੀਂ ਬਾਈ ਨੂੰ ਫੋਨ ਲਾਉਣਾ। ਮਾਰੋ ਜੀ ਧਾਰਾਂ ਫਿਰ। ਆਹ ਦੇਖੋ ਵੀਰੋ, ਹਿੱਲਣਾ ਚੱਲਣਾ ਤਾਂ ਇਹਨੇ ਕਰਮਾ ਇਹਨੇ ਕੀ ਆ, ਕਿਉਂਕਿ ਬਰੀਡ ਵਾਲੀ ਵੈੜ ਹੈਗੀ। ਆਹ ਦੇਖੋ ਜੀ, ਆਹ ਦੇਖੋ ਵੀਰੋ, ਧਾਰਾਂ ਧੂਰਾਂ ਕਰੋ ਚੈੱਕ, ਧਾਰਾਂ ਧੂਰਾਂ ਇੱਕ ਨੰਬਰ। ਬਾਕੀ ਦੀ ਗੱਲ ਯਾਰ ਮਗਰ ਲੈ ਕੇ ਮਾਰ ਬਾਈ। ਕਿੰਨਾ ਕੁ ਬੋਲਾ ਕੱਢਤਾ ਬਾਈ ਫਿਰ?
ਇਹ ਵੀਰੇ ਛੇ ਸੱਤ ਕਿਲੋ ਚੋਤਾ ਜੀ।
ਤੇ ਹਜੇ ਵੀ ਕੋਈ ਫਰਕ ਨਹੀਂ ਹਨਾ ਪਿਆ। ਆਹ ਦੇਖੋ ਜੀ,
ਨਾ ਵੀਰੇ, ਲੇਵਾ ਠੋਕੀ ਖੜੀ ਆ।
ਆਹ ਦੇਖੋ, ਮਸ਼ੀਨੀ ਚਵਾਈ ਕਰੋ, ਹੱਥੀ ਚਵਾਈ ਕਰੋ, ਹਿੱਲਣਾ ਹੁੱਲਣਾ ਤਾਂ ਕਰਮ ਵਾਲੀ ਜਾਣ ਤੇ ਕੋਈ ਨਹੀਂ। ਆਹ ਦੇਖੋ ਜੀ, ਬਸ ਵੀਰੇ ਖੋਲ ਦੋ ਨਿਆਣਾ, ਤਸੱਲੀ ਵਾਲਾ ਕੰਮ ਆ ਹਨਾ ਥਣਾਂ ਦਾ।
ਹਾਂ ਜੀ, ਲਓ ਜੀ।
ਆਹ ਦੇਖੋ ਜੀ, ਕਰੋ ਚੈੱਕ, ਕੁਆਲਿਟੀ ਪੂਰੀ ਚੰਗੀ ਆ। ਬਾਕੀ ਦੀ ਗੱਲ ਯਾਰ ਐ ਨਹੀਂ ਵੀ ਹੈਗਾ ਇਧਰੋਂ ਹਿੱਲ ਜੂ ਜਾਂ ਇਧਰੋਂ ਧਾਰ ਮੁੱਕ ਜੂ, ਨਾ ਨਾ, ਕੁਆਲਿਟੀ ਪੂਰੀ ਚੰਗੀ ਆ।
ਨਾ ਵੀਰੇ, ਓਕੇ।
ਹਾਂ ਵੀਰੇ, ਇਹਦਾ ਰੇਟ ਕੀ ਆ ਗਿਆ? ਜਮਾ ਜਾਇਜ਼ ਆ।
ਮੁੱਲ ਕੁਛ ਮਰਜ਼ੀ ਕਰਾ ਲਈਏ ਵੀਰੇ, ਇੱਕ ਪੰਦਰਾਂ ਜੀ ਮੁੱਲ।
ਬੈੜ ਦੇ ਹਿਸਾਬ ਨਾਲ ਤੇਰਾ ਰੇਟ ਬਹੁਤ ਹੀ ਜ਼ਿਆਦਾ ਜਾਇਜ਼ ਆ ਹਨਾ।
ਹਾਂ ਜੀ ਵੀਰੇ, ਊਂ ਮੰਨ ਕੇ ਚਲੋ ਜੇ ਮੁੱਲ ਤਾਂ ਇਹੋ ਜਿਹਾ ਇੱਕ ਚਾਲੀ ਚਾਲੀ ਪੰਜਾਹ ਪੰਜਾਹ ਕਰੀ ਜਾਂਦੇ ਅਗਲਾ।
ਮੰਗੀ ਜਾਂਦੇ, ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ ਹਾਂ,
ਜਰੂਰ ਬਾਈ ਨਾਲ ਕਰਿਓ ਸੰਪਰਕ, ਪਿੰਡ ਸਹਿਣੇ ਤੋਂ ਤੁਹਾਨੂੰ ਅੱਜ ਟੌਪ ਦਾ ਝੋਟੀ ਵੀ ਆ ਵੀਰੇ।
ਇੱਕ ਝੋਟੀ ਆ।
ਓਕੇ ਜੀ।
ਹਾਂਜੀ
ਅੱਛਾ, ਇੱਕ ਝੋਟੀ ਗੱਭਣਾ ਵੀਰੇ, ਖੋਲ ਲਿਓ ਉਹਨੂੰ ਬਾਹਰ ਨੂੰ, ਬਾਹਰ ਹੀ ਦਿਖਾ ਦਿਆਂਗੇ।
ਹਾਂ ਜੀ, ਇਹ ਗੱਭਣ।
ਲਿਆਓ, ਥੋੜਾ ਇੱਕ ਵੇਲਾ ਹੋਇਆ ਵਾ, ਇੱਕ ਝੋਟੀ ਤੁਹਾਨੂੰ ਦਿਖਾ ਦਿੰਦੇ ਆ। ਬਲੂਨ ਝੋਟੀ ਆ। ਕਿੰਨੇ ਕੁ ਦਿਨ ਕੱਟ ਜੂ ਬਾਈ?
ਇਹ ਲੈਂਦੀ ਅੱਠ ਤੋਂ ਦਸ ਦਿਨ।
ਅੱਠ ਤੋਂ ਦਸ ਦਿਨ। ਓਕੇ ਜੀ, ਚੰਗੀ ਹੈ ਜੀ, ਸਿੰਗੀ ਸੁੰਗੀ ਦੀ ਚੰਗੀ ਆ। ਕੀ ਰੇਟ ਆ ਗਿਆ ਬਾਈ ਇਹਦਾ?
ਇਹਦਾ ਰੇਟ ਲੈਣ ਦੇਣ ਵੀਰੇ ਬਿਆਸੀ ਹਜ਼ਾਰ ਆ ਜੀ।
ਬਿਆਸੀ ਹਜ਼ਾਰ। ਯਾਰ ਜਮਾ ਸਾਫ ਸੁਥਰੀ ਬੜੀ ਆ ਨਾ ਥੱਲੇ, ਬਹੁਤ ਚੰਗੀ ਝੋਲੀ।
ਹਾਂ ਜੀ ਹਾਂ, ਝੋਲੀ ਝਾਲੀ ਬਹੁਤ ਚੰਗੀ ਹੈ ਕੱਟੀ ਦੀ।
ਝੋਲੀ ਦਿਖਾ ਦਈਏ ਨੇੜੇ ਤੋਂ। ਆਹ ਦੇਖੋ ਜੀ, ਕੱਲਾ ਕੱਲਾ ਥਣ ਲੱਗਿਆ, ਚਾਰੇ ਥਣ ਨਿਕਲਵੇਂ ਪੂਰੇ ਗੈਪ ਦੇ ਉੱਤੇ ਆ। ਬਿਆਸੀ ਹਜ਼ਾਰ ਤੇ ਤੁਹਾਡਾ ਮਾਨਤਾਨ ਹੋ ਜਾਣਾ। ਹੋਰ ਵੀਰੇ ਭਾਰ ਪਿੱਛੇ ਦੀ ਓਕੇ ਜਮਾ ਇਹ?
ਓਕੇ ਆ ਵੀਰੇ, ਗਾਰੰਟੀ ਆ ਭਰ।
ਓਕੇ, ਗਾਰੰਟੀ ਵਾਲੀ ਚੀਜ਼ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕਿਸੇ ਪਾਸੋਂ ਨਹੀਂ ਖੁੰਝੀ ਵੀ, ਚੰਗੀ ਹੈ। ਬਿਆਸੀ ਹਜ਼ਾਰ ਤੁਹਾਨੂੰ ਇਹ ਮਿਲ ਜਾਣੀ। ਨੰਬਰ ਬਾਈ ਦਾ ਔਨ ਸਕਰੀਨ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ ਦੇ।